ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਅਕਾਲ ਪੁਰਖ ਸਰਬ ਸ਼ਕਤੀਮਾਨ ਪਰਮਾਤਮਾ ਜੀ ਨੇ ਜੋ ਸ੍ਰਿਸ਼ਟੀ ਰਚੀ ਹੈ, ਇਸ ਦੀ ਮਰਿਆਦਾ ਗਿਣਤੀ ਵਾਸਤੇ ਚਾਰ ਯੁੱਗ ਰਚੇ ਹਨ। ਪਹਿਲਾ satyug, ਦੂਜਾ treta yug, ਤੀਸਰਾ duaparyug ਅਤੇ ਚੌਥਾ kalyug. satyug ਵਿੱਚ ਸ਼੍ਰੀ ਬਾਵਨ ਜੀ ਦਾ ਅਵਤਾਰ ਹੋਇਆ ਹੈ। ਗੁਰਵਾਕ satyug ਰਥ ਸੰਤੋਖ ਕਾ ਧਰਮ ਅੱਗੇ ਰਥਵਾਹ। ਭਾਵ satyug ਵਿੱਚ ਲੋਕ ਸੰਤੋਖੀ ਸਨ, ਲੋਭ ਲਾਲਚ ਘੱਟ ਸੀ ਅਤੇ ਸੰਤੋਖ ਦੇ ਰਥ ਨੂੰ ਚਲਾਉਣ ਵਾਲਾ ਰਥਵਾਹੀ ਧਰਮ ਸੀ। ਲੋਕ ਆਪਣੇ ਧਰਮ ਵਿੱਚ ਪੂਰੇ ਸਨ। ਗੁਰਵਾਕ ਤ੍ਰੇਤੈ ਰਥ ਜਤੈ ਕਾ ਜੋਰ ਅੱਗੈ ਰਥਵਾਹ। ਭਾਵ ਤ੍ਰੇਤੇ ਯੁੱਗ ਵਿੱਚ ਲੋਕ ਬਹੁਤੇ ਜਤੀ ਸਨ ਤੇ ਜ਼ੋਰ ਬਲ ਵਾਲੇ ਸਨ। ਤ੍ਰੇਤੇ ਵਿੱਚ ਰਾਮਚੰਦਰ ਜੀ ਹੋਏ ਹਨ। ਗੁਰਵਾਕ ਦੁਆਪਰ ਰਥ ਤਪੈ ਕਾ ਸਤ ਅੱਗੈ ਰਥਵਾਹ। ਭਾਵ ਦੁਆਪਰ ਵਿੱਚ ਲੋਕ ਭਜਨ ਕਰਦੇ ਸਨ ਤੇ ਇਸ ਦਾ ਰਥਵਾਹੀ ਸੱਚ ਸੀ। ਸਾਰੇ ਭਜਨਾਂ ਤੇ ਤਪਾਂ ਨਾਲੋਂ ਵੱਡਾ ਭਜਨ ਸੱਚ ਹੈ। ਜਿਵੇਂ ਆਖਦੇ ਹਨ, ਸੱਚ ਬਰਾਬਰ ਤਪ ਨਹੀਂ, ਝੂਠ ਬਰਾਬਰ ਪਾਪ। ਦੁਆਪਰ ਵਿੱਚ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਹੋਏ ਹਨ। ਗੁਰਵਾਕ kalyug ਰਥ ਅਗਨ ਕਾ ਕੂੜ ਅੱਗੈ ਰਥਵਾਹ। ਭਾਵ kalyug ਅਗਨ ਦਾ ਰਥ ਹੈ ਤੇ ਇਸ ਨੂੰ ਚਲਾਉਣ ਵਾਲਾ ਰਥਵਾਹੀ ਕੂੜ ਹੈ। ਸੰਸਾਰ ਦੇ ਅੰਦਰ ਝੂਠ ਹੈ, ਪਾਪ, ਜ਼ੁਲਮ, ਅਤਿਆਚਾਰ ਅਧਿਕ ਨੇ ਘੋਰ ਅੰਧੇਰਾ ਕਰ ਦਿੱਤਾ ਹੈ। ਇਹ ਨਹੀਂ ਕਿ ਸੂਰਜ ਚੰਦਰਮਾ ਛਿਪ ਗਏ ਸਨ, ਇਹ ਵਿਚਾਰੇ ਸਗੋਂ ਅੱਜ ਤੋਂ ਵੀ ਜ਼ਿਆਦਾ ਤੇਜ਼ੀ ਨਾਲ ਆਪਣੀ ਨੌਕਰੀ ਦਿੰਦੇ ਸਨ, ਪਰ ਅਗਿਆਨਤਾ ਦੇ ਅੰਧੇਰੇ ਨੇ ਹੀ ਲੋਕਾਂ ਦੇ ਨੇਤਰ ਬੰਦ ਕਰਕੇ ਰੱਖੇ ਸਨ। ਗੁਰਵਾਕ ਮਹੱਲਾ ਦੂਜਾ। ਜੇ ਸੋ ਚੰਦਾ ਉਗਵਹਿ ਸੂਰਜ ਚੜੇ ਹਜ਼ਾਰ, ਇਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਭਾਵ ਸੌ ਚੰਦਰਮਾ ਅਤੇ ਹਜ਼ਾਰ ਸੂਰਜ ਚੜ੍ਹ ਜਾਣ, ਇਤਨਾ ਚਾਨਣ ਹੋਣ ਨਾਲ ਵੀ ਗੁਰੂ ਦੇ ਗਿਆਨ ਬਿਨਾਂ ਅੰਧੇਰਾ ਹੀ ਅੰਧੇਰਾ ਹੈ। ਇਸ ਅੰਧੇਰੇ ਨੂੰ ਦੂਰ ਕਰਨ ਵਾਸਤੇ ਇਸ kalyug ਵਿੱਚ ਆਪ ਸ਼੍ਰੀ ਅਕਾਲ ਪੁਰਖ ਜੀ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਅਵਤਾਰ ਧਾਰਿਆ। ਗੁਰਵਾਕ ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ। ਭਾਵ ਆਪ ਨਿਰੰਕਾਰ ਜੀ ਸ੍ਰਿਸ਼ਟੀ ਦਾ ਭਲਾ ਕਰਨ ਵਾਸਤੇ kalyug ਵਿੱਚ ਲੋਕਾਂ ਨੂੰ ਅਗਿਆਨਤਾ ਦੇ ਅੰਧੇਰੇ ਵਿੱਚੋਂ ਕੱਢਣ ਵਾਸਤੇ ਪ੍ਰਗਟ ਹੋਏ। ਸ਼੍ਰੀ ਰਾਮਚੰਦਰ ਜੀ ਅਤੇ ਸ਼੍ਰੀ ਕ੍ਰਿਸ਼ਨ ਜੀ ਜਾਂ ਹੋਰ ਦੇਵੀ ਦੇਵਤਿਆਂ ਨੂੰ ਕੇਵਲ ਹਿੰਦੂ ਜਾਤੀ ਨੇ ਹੀ ਮੰਨਿਆ, ਮੁਹੰਮਦ ਸਾਹਿਬ ਜੀ ਨੂੰ ਸਿਰਫ ਮੁਸਲਮਾਨਾਂ ਨੇ ਹੀ ਮੰਨਿਆ। ਇਸੇ ਤਰ੍ਹਾਂ ਈਸਾ ਪੈਗੰਬਰ ਨੂੰ ਵੀ ਕੇਵਲ ਈਸਾਈਆਂ ਨੇ ਹੀ ਮੰਨਿਆ, ਪਰ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਤਮਾਮ ਲੋਕਾਂ ਨੇ ਹੀ ਮੰਨਿਆ, ਕਿਉਂ ਜੋ ਇਹਨਾਂ ਦਾ ਪ੍ਰਚਾਰ ਏਕਤਾ ਦਾ ਹੈ। ਦੂਈ ਇਹਨਾਂ ਦੇ ਹਿਰਦੇ ਵਿੱਚ ਕਦੀ ਵੀ ਨਹੀਂ ਸੀ ਆਈ। ਏਕਤਾ ਵਾਲੇ ਪੈਗੰਬਰ ਨੂੰ ਫਿਰ ਕਿਉਂ ਨਾ ਸਾਰੀ ਦੁਨੀਆ ਮੰਨਦੀ। ਆਪ ਜੀ ਦੀ ਮਹਿਮਾ ਅਵਲ ਤਾਂ ਲਿਖੀ ਹੀ ਨਹੀਂ ਜਾ ਸਕਦੀ। ਜੇਕਰ ਆਪਣੀ ਬੁੱਧੀ ਨਾਲ ਲਿਖ ਵੀ ਦਈਏ ਤਾਂ ਇੱਕ ਜਨਮ ਸਾਖੀ ਵਾਂਗੂ ਬੜਾ ਵੱਡਾ ਗ੍ਰੰਥ ਬਣ ਜਾਂਦਾ ਹੈ। ਗੁਰਵਾਕ ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਭਾਵ ਗ੍ਰੰਥਾਂ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਸਭ ਤੋਂ ਵੱਡਾ ਹੀ ਮੰਨਿਆ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।